ਸਾਹਿਬ ਦਾਸ ਜੀ ਸੇਵਾ ਦਲ ਜੋ ਹਰ ਸਾਲ ਇਹ ਸੇਵਾ ਕਰਦੇ ਨੇ, ਔਰ ਸਾਡੇ ਵੱਲੋਂ ਵੀ ਸਾਡੀ ਜਾਗਰਣ ਕਮੇਟੀ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਸਾਡੇ ਨਗਰ ਬਾਬਾ ਸਾਹਿਬ ਦਾਸ ਜੀ ਸੇਵਾ ਦਲ ਉਹਨਾਂ ਦਾ, ਦੂਸਰਾ ਸਾਡੇ ਫਾਇਰ ਬ੍ਰਿਗੇਡ ਸੰਗਰੂਰ ਜਿਨ੍ਹਾਂ ਦਾ ਸਾਨੂੰ ਸਹਿਯੋਗ ਹੈ, ਜੋ ਹਰ ਪਲ ਆਪਣੀ ਹਾਜ਼ਰੀ ਤੇ ਲਾਉਂਦੇ ਨੇ, ਫਾਇਰ ਬ੍ਰਿਗੇਡ ਉਹਨਾਂ ਦਾ ਵੀ ਹਾਜ਼ਰੀ, ਔਰ ਸਾਰੇ ਆਏ ਹੋਏ ਦਾਨੀ ਸੱਜਣਾ ਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਹੈ, ਅਸੀਂ ਦੱਸ ਨਹੀਂ ਸਕਦੇ। ਬੋਲ ਸੱਚੇ ਦਰਬਾਰ ਕੀ, ਅਸੀਂ ਬਹੁਤ ਰਿਣੀ ਹਾਂ ਉਹਨਾਂ ਦੇ। ਔਰ ਇੱਕ ਬਾਈ ਜੂਨ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਇੱਕ ਵਿਸ਼ਾਲ ਜਾਗਰਣ ਹੋਣ ਜਾ ਰਿਹਾ ਹੈ। ਸਾਡੇ ਅਠਾਈਵਾਂ ਵਿਸ਼ਾਲ ਜਾਗਰਣ ਹੈ ਬਾਈ ਜੂਨ ਦੋ ਹਜ਼ਾਰ ਚੌਵੀ, ਔਰ ਇਹ ਜਾਗਰਣ ਸਾਡੇ ਨਗਰ ਬਾਬਾ ਸਾਹਿਬ ਦਾਸ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਹੁੰਦਾ ਹੈ। ਹਰ ਸਾਲ ਉੱਥੇ ਵੀ ਤੁਹਾਡੀਆਂ ਹਾਜ਼ਰੀਆਂ ਹੁੰਦੀਆਂ ਨੇ। ਇਸ ਵਾਰ ਹਰਸ਼ ਸਿਕੰਦਰ ਬਹੁਤ ਅੱਛੇ ਕਲਾਕਾਰ ਔਰ ਦੂਸਰੇ ਸਾਡੇ ਯਦਵੰਸ਼ੀ ਬ੍ਰਦਰਸ ਉਹ ਮਾਂ ਦੇ ਦਰਬਾਰ 'ਚ ਆਪਣੀ ਆਪਣੀ ਹਾਜ਼ਰੀ ਦੇਣਗੇ। ਬਹੁਤ ਸਾਰੀ ਸੰਗਤ ਉੱਥੇ ਪਹੁੰਚੇਗੀ, ਬਹੁਤ ਸਾਰੀ ਹਾਜ਼ਰੀ ਉੱਥੇ ਤੁਹਾਡੀ ਲੱਗੀ। ਬਾਈ ਜੂਨ ਦਿਨ ਸ਼ਨੀਵਾਰ ਦੋ ਹਜ਼ਾਰ ਚੌਵੀ ਨਗਰ ਬਾਬਾ ਸ਼੍ਰੀ ਸਾਹਿਬ ਦਾਸ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਜਿਹਨੂੰ ਜਿਹਨੂੰ ਸੁਨੇਹਾ ਮਿਲੇ, ਜਿਹਨੂੰ ਜਿਹਨੂੰ ਚਿੱਠੀ ਪਹੁੰਚੇ, ਉੱਥੇ ਵੀ ਹਾਜ਼ਰੀ ਜ਼ਰੂਰ ਦਿਓ। ਬੋਲ ਸੱਚੇ ਦਰਬਾਰ ਕੀ। ਆਹ ਫਿਰ ਇੱਕ ਵਾਰ ਮਿਲ ਕੇ ਮਾਂ ਦੇ ਚਰਨਾਂ 'ਚ ਸਾਡੇ ਰਾਣਾ ਵਰਮਾ ਜੀ ਜਿਨ੍ਹਾਂ ਵੱਲੋਂ ਮਾਂ ਦੀ ਜੋਤ ਦਾ ਸਮਾਨ, ਇਹ ਹਰ ਵਾਰ ਜੋਤ ਦੀ ਡਿਊਟੀ ਉਹਨਾਂ ਦੀ ਹੁੰਦੀ ਹੈ, ਇਹ ਉਹਨਾਂ ਵੱਲੋਂ ਇਹ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਤੁਹਾਡਾ ਪੂਰਨ ਸਹਿਯੋਗ ਹੈ, ਜਿੰਨੇ ਜਿੰਨੇ ਭਗਤਾਂ ਦਾ ਮਾਤਾ ਦੇ ਚਰਨਾਂ 'ਚ ਇਹ ਪੂਰਨ ਸਹਿਯੋਗ ਹੈ। ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਸਾਡੇ ਸਾਰੀ ਪ੍ਰਬੰਧਕ ਕਮੇਟੀ ਫਿਰ ਇੱਕ ਵਾਰ ਮਿਲ ਕੇ ਜਿੰਨੀ ਸੰਗਤ ਹੈ, ਉਸ ਤੋਂ ਬਾਅਦ ਫਿਰ ਜਿਵੇਂ ਰਜ਼ਾ ਮਾਂ ਦੀ। ਬੋਲ ਸੱਚੇ ਦਰਬਾਰ ਕੀ। ਔਰ ਇੱਕ ਵਾਰ ਮਿਲ ਕੇ ਕਹਿ ਦਿਓ ਕਿ ਜੈ ਕਰਾਏ ਮਾਤਾ ਸ਼ੇਰਾਂ ਵਾਲੀ ਜੀ ਦਾ। ਹੇ ਮਾਈ ਮੇਰੀ ਸੁੱਚੀਆਂ ਜੋਤਾਂ ਵਾਲੇ ਮਾਤਾ ਜੀ ਤੁਹਾਡੀ, ਇਹਨਾਂ ਭਗਤਾਂ ਦੀ ਹਾਜ਼ਰੀ ਪ੍ਰਵਾਨ ਕਰਨ ਵਾਲੇ ਮਾਤਾ ਜੀ ਤੁਹਾਡੀ ਜੈਕਾਰਾ ਸ਼ੇਰਾਂ ਵਾਲੀ ਜੀ ਦਾ। ਬਸ ਇੱਕ ਭੇਟ ਮੇਰੇ ਨਾਲ ਮਿਲ ਕੇ ਗਏ ਹੋ, ਉਸ ਤੋਂ ਬਾਅਦ ਜਿਵੇਂ ਥੋੜੀ ਰਜ਼ਾ ਜਿੰਨੀ ਸੰਗਤ ਤੁਸੀਂ ਵੇਖ ਖੜੇ ਹੋ, ਮੇਰੀ ਸਾਰੀਆਂ ਭੈਣਾਂ, ਮੇਰੀਆਂ ਸਾਰੀਆਂ ਬੇਟੀਆਂ, ਸਾਡੇ ਵੀਰ ਖੜੇ ਹੋ ਲਾਈਨ 'ਚ, ਲਾਈਨ 'ਚ ਕਿਤੇ ਇੱਕੋ ਹੀ ਰੱਖੋ, ਕਿਉਂਕਿ ਜਾਣ ਵਾਲੇ ਭਗਤਾਂ ਨੂੰ ਫਿਰ ਦਿੱਕਤ ਨਾ ਆਵੇ। ਔਰ ਜਦੋਂ ਤੁਸੀਂ ਲਾਈਨ 'ਚ ਆ ਕੇ ਆਪਣੀ ਵਾਰੀ ਤੇ ਮੱਥਾ ਟੇਕੋਗੇ ਨਾ, ਯਕੀਨ ਮੰਨੋ ਤੁਹਾਡੀ ਵਾਰੀ ਮਾਂ ਦੇ ਚਰਨਾਂ 'ਚ ਆਊਗੀ ਆਊਗੀ। ਬੋਲ ਸੱਚੇ ਦਰਬਾਰ ਕੀ। ਤੁਹਾਡੀ ਮੁਰਾਦ ਪੂਰੀ ਹੋਊਗੀ, ਬਸ ਆਪਣੀ ਵਾਰੀ ਤੇ ਆਇਓ। ਵਾਰੀ ਹਰੇਕ ਦੀ ਆਉਂਦੀ ਹੈ। ਬੋਲ ਸੱਚੇ ਦਰਬਾਰ ਕੀ। ਔਰ ਮਾਂ ਤੁਹਾਡੀ ਹਰ ਹਾਜ਼ਰੀ ਪ੍ਰਵਾਨ ਕਰੇ। ਇੱਕ ਵਾਰ ਮਿਲ ਕੇ ਮਾਂ ਦੇ ਚਰਨਾਂ 'ਚ ਇਹ ਪ੍ਰਾਰਥਨਾ ਕਰਦੇ ਹੋਏ ਕਹੀਏ ਕਿ ਹੋਈ ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਹੋਈ ਰੱਖ ਚਰਨਾਂ ਦੇ ਨੇੜੇ, ਹੋਈ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ। ਜਿਹੜੇ ਜਿਹੜੇ ਉਹਦੇ ਆਸਰੇ ਹੋ ਕੇ ਬੈਠੇ ਹੋ, ਮੈਂ ਬਾਰ-ਬਾਰ ਹੱਥ ਨਹੀਂ ਚੁਕਾਉਂਦਾ, ਗਰਮੀ ਮੈਨੂੰ ਵੀ ਪਤਾ ਬਹੁਤ ਹੈ। ਬੋਲ ਸੱਚੇ ਦਰਬਾਰ ਕੀ। ਬਾਰ-ਬਾਰ ਹੱਥ ਚੱਕੋ ਤੁਸੀਂ, ਪਰ ਮਾਂ ਦੇ ਚਰਨਾਂ 'ਚ ਇੱਕ ਵਾਰੀ ਹੋਰ ਚੱਕ ਲਿਓ ਬਸ। ਬੋਲ ਸੱਚੇ ਦਰਬਾਰ ਕੀ। ਰਹਿ ਨਾ ਜਾਇਓ ਕੋਈ, ਦੇਖਿਓ ਕਿਤੇ। ਬੋਲ ਸੱਚੇ ਦਰਬਾਰ ਕੀ। ਹਰ ਸਾਲ ਤੁਸੀਂ ਵੀ ਇੱਥੇ ਹੁੰਦੇ ਹੋ, ਹਰ ਸਾਲ ਮੈਂ ਵੀ ਇੱਥੇ ਹੁੰਦਾ, ਹਰ ਸਾਲ ਆਪਾਂ ਇੱਕ ਦੂਜੇ ਲਈ ਪ੍ਰਾਰਥਨਾ ਕਰ ਰਹੇ ਹਾਂ, ਮਾਂ ਸਾਡੀਆਂ ਝੋਲੀਆਂ ਭਰਿਓ। ਬੋਲ ਸੱਚੇ ਦਰਬਾਰ ਕੀ। ਫਿਰ ਇੱਕ ਵਾਰ ਮਿਲ ਕੇ ਉਸ ਤੋਂ ਬਾਅਦ ਤਾੜੀ ਨਾ ਵਜਾਇਓ ਹੱਥ ਚੱਕ ਕੇ। ਇੱਕ ਵਾਰੀ ਕੋਈ ਹੱਥ ਰਹਿ ਨਾ ਜਾਵੇ ਬਸ। ਇੱਕ ਵਾਰ ਮਿਲ ਕੇ ਜਿਹੜੇ ਖੜੇ ਵੀ ਉਹਨਾਂ ਨੂੰ ਵੀ ਪ੍ਰਾਰਥਨਾ ਕਰਾਂ, ਇੱਕ ਵਾਰ ਚੱਕ ਲਓ ਬਸ। ਮੇਰੇ ਵੀਰਾਂ ਨੂੰ ਵੀ ਪ੍ਰਾਰਥਨਾ ਹੈ, ਤੁਸੀਂ ਦਿਖ ਨਹੀਂ ਰਹੇ ਪਰ ਮਾਂ ਨੂੰ ਦਿਖ ਰਹੇ ਹੋ। ਬੋਲ ਸੱਚੇ ਦਰਬਾਰ ਕੀ। ਮੈਂ ਤੁਹਾਡੇ ਕੋਲ ਪਹੁੰਚਾ, ਇੱਕ ਵਾਰ ਮੇਰੇ ਵੀਰਾਂ ਨੂੰ ਵੀ ਪ੍ਰਾਰਥਨਾ ਹੈ, ਇੱਕ ਵਾਰ ਦੋਨੋਂ ਹੱਥ ਉੱਪਰ ਔਰ ਤਾੜੀ ਵੱਜਣੀ ਚਾਹੀਦੀ ਹੈ। ਹਾਂਜੀ ਭਗਤ ਜੀ। ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ, ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ। ਹੋਈ ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ, ਅਸੀਂ ਉੱਡਦੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ।
ਨਾਮ ਤੇਰੇ ਦੀ ਚੜੀ ਖੁਮਾਰੀ, ਓਏ ਨਾਮ ਤੇਰੇ ਦੀ ਚੜੀ ਖੁਮਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਲੱਗ ਜਾਣੇ ਖੁਸ਼ੀਆਂ ਤੇਰੇ ਸਾਨੂੰ ਲੱਗ ਚਰਨਾਂ ਦੇ। ਨਾਮ ਤੇਰੇ ਦੀ ਚੜੀ ਖੁਮਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਨਾਮ ਤੇਰੇ ਦੀ ਚੜੀ ਖੁਮਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਲੱਗ ਜਾਣੇ ਖੁਸ਼ੀਆਂ ਤੇਰੇ ਸਾਨੂੰ ਲੱਗ ਚਰਨਾਂ ਦੇ। ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ। ਭਵ ਸਾਗਰ ਕੇ ਡੂੰਘੇ ਪਾਣੀ, ਡੁੱਬ ਨਾ ਜਾਵੇ ਵਿੱਚ ਜ਼ਿੰਦਗਾਨੀ, ਭਵ ਸਾਗਰ ਕੇ ਡੂੰਘੇ ਪਾਣੀ, ਡੁੱਬ ਨਾ ਜਾਵੇ, ਓਏ ਡੁੱਬ ਨਾ ਜਾਵੇ ਜੀ ਰੱਖਿਓ ਨਾਮ ਦੇ ਨੇੜੇ, ਸਾਨੂੰ ਲੱਗ ਚਰਨਾਂ ਦੇ। ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਲਾਲਾਂ ਵਿੱਚ ਹੀ ਵਸਦੀ ਏ ਮਾਂ, ਲਾਲਾਂ ਵਿੱਚ ਹੀ, ਲਾਲਾਂ ਵਿੱਚ ਹੀ ਵਸਦੀ ਏ ਮਾਂ ਨੂਰ ਦੀ। ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਸੂਰਜ ਸਦਾ ਸਲਾਮਤ ਨੇ, ਤੇਰੀ ਪੂਜਾ ਕਰਦੇ ਜਗਤਾਰੇ। ਤੇਰੀ ਸੂਰਜ ਸਦਾ ਸਲਾਮਤ ਨੇ, ਤੇਰੀ ਪੂਜਾ ਕਰਦੇ ਜਗਤਾਰੇ। ਚਰਨਾਂ ਵਿੱਚ ਵਿਛੜੀ ਦੁਨੀਆ ਨੇ, ਬੋਲ ਤੇਰੀ ਜੈਕਾਰੇ। ਰੰਗ ਲਾਉਣੀ ਦਾ ਵੀ ਲਾਲ ਲਾਲ, ਰੰਗ ਲਾਉਣੀ ਦਾ ਵੀ ਲਾਲ ਲਾਲ, ਰੰਗ ਲਾਉਣੀ ਦਾ ਵੀ ਲਾਲ ਲਾਲ, ਰੰਗ ਲਾਉਣੀ ਦਾ ਵੀ ਲਾਲ ਲਾਲ। ਲਾਲਾਂ ਵਿੱਚ ਹੀ ਵਸਦੀ ਏ ਮਾਂ, ਲਾਲਾਂ ਵਿੱਚ ਹੀ, ਲਾਲਾਂ ਵਿੱਚ ਹੀ ਵਸਦੀ ਏ ਮਾਂ। ਅੱਜ ਮੈਂ ਦਰਸ਼ਨ ਦਾ ਕੀਤਾ, ਉਹਦਾ ਪ੍ਰੇਮ ਪਿਆਲਾ ਪੀਤਾ। ਅੱਜ ਮੈਂ ਦਰਸ਼ਨ ਦਾ ਕੀਤਾ, ਉਹਦਾ ਉਹਦਾ ਬਾਸੀ ਵਾਲਾ ਲੈ ਜਾ। ਅੱਜ ਮੈਂ ਨੀ ਮੈਂ ਨੱਚਦੀ ਨੱਚਦੀ ਨੀ ਮੈਂ ਅੱਜ ਕਮਲੀ ਹੋ ਜਾਵਾਂ। ਨੀ ਮੈਂ ਅੱਜ ਕਮਲੀ ਹੋ ਜਾਵਾਂ। ਨੀ ਮੈਂ ਅੱਜ ਕਮਲੀ ਹੋ ਜਾਵਾਂ। ਸਾਰੇ ਵੰਡੋ ਜੈ ਹੋ। ਮਾਂ ਦਾ ਆਸ਼ੀਰਵਾਦ ਸਦਾ ਸਦਾ, ਇਹ ਮਾਵਾਂ ਦਾ ਆਸ਼ੀਰਵਾਦ ਸਦਾ ਸਦਾ ਬਣਿਆ ਰਹੇ। ਬੋਲ ਸੱਚੇ ਦਰਬਾਰ ਕੀ। ਸਾਡੇ ਜਗਦੇਵ ਸ਼ਰਮਾ ਜੀ, ਮੇਰੇ ਆਪਣੇ ਪਰਿਵਾਰ ਵੱਲੋਂ ਇਹ ਅਰਦਾਸ ਪਹੁੰਚੀ ਹੈ, ਸ਼ਰਮਾ ਫੈਮਿਲੀ ਵੱਲੋਂ ਸਾਡੇ ਸ਼੍ਰੀ ਜਗਦੇਵ ਸ਼ਰਮਾ ਜੀ। ਔਰ ਹਰ ਸਾਲ ਦੀ ਤਰ੍ਹਾਂ ਅਰਦਾਸ ਮਾਹੀ ਵਾਲੀਆ, ਉਹਨਾਂ ਵੱਲੋਂ ਵੀ ਅਰਦਾਸ ਮੇਰੇ ਕੋਲ ਪਹੁੰਚੀ ਹੈ। ਗੁਰਨੂਰ ਕੌਰ ਸਾਡੀ ਬੇਟੀ, ਉਹਦੇ ਵੱਲੋਂ ਵੀ ਇਸ ਸੌ ਰੁਪਏ ਅਰਦਾਸ ਔਰ ਬਹੁਤ ਸਾਰਾ ਮਾਨ ਸਨਮਾਨ ਇਸ ਰੂਪ 'ਚ ਹੈ। ਔਰ ਇਹ ਮਾਤਾ ਰਾਣੀ ਸਦਾ ਸਦਾ ਤੁਹਾਡਾ ਮਾਨ ਸਨਮਾਨ ਵਧਾਵੇ। ਔਰ ਔਰ ਸਾਡੇ ਵੀਰ ਸਾਡੇ ਛੋਟੇ ਜਿਹੇ ਸੱਦੇ ਤੇ ਸੋਮਲ ਖੇੜੀ ਤੋਂ ਇੱਕ ਇੱਕ ਸਭ ਮਲੌਦ ਤੋਂ ਪਹੁੰਚੇ ਹੋਏ ਨੇ ਭਗਤ, ਬੋਲ ਸੱਚੇ ਦਰਬਾਰ ਕੀ। ਔਰ ਅੱਜ ਅਸੀਂ ਸਟੇਟਸ ਪਾਇਆ, ਮੈਂ ਕੇ ਕੇ ਵੀਰ ਨੇ ਵੀ, ਅਸੀਂ ਵੀ, ਔਰ ਮੇਰੇ ਵੀਰ ਸੋਮਲ ਖੇੜੀ ਮਲੌਦ ਤੋਂ, ਜਿਨ੍ਹਾਂ ਜਿਨ੍ਹਾਂ ਨੂੰ ਮਾਂ ਬੁਲਾਉਂਦੀ ਹੈ ਫਿਰ ਇਹ ਬੁਲਾ ਲੈਂਦੀ ਹੈ। ਬੋਲ ਸੱਚੇ ਦਰਬਾਰ ਕੀ। ਮੇਰੇ ਵੀਰ ਕੁਲਦੀਪ ਜੀ, ਸਾਡੇ ਪ੍ਰਧਾਨ ਜੀ, ਮਾਨਿਆਣਾ ਦੇਵੀ ਕਲੱਬ ਸੋਮਲ ਖੇੜੀ ਤੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਮਾਤਾ ਰਾਣੀ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰੇ। ਸਾਡੇ ਸ਼ੰਮੀ ਟੈਂਟ ਹਾਊਸ ਔਰ ਸੈਣੀ ਸਵੀਟਸ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੀ ਹਰ ਸਾਲ ਤੁਸੀਂ ਡੈਕੋਰੇਸ਼ਨ ਦੇਖਦੇ ਹੋ। ਇਹ ਟੈਂਟ ਸਰਵਿਸ ਰਾਹੀਂ ਵੀ ਜਿੰਨੀ ਵੀ ਸਜਾਵਟ ਤੁਸੀਂ ਡੈਕੋਰੇਸ਼ਨ ਦੇਖਦੇ ਹੋ, ਹਰ ਸਾਲ ਸ਼ੰਮੀ ਟੈਂਟ ਹਾਊਸ ਸਾਡਾ ਬੇਟਾ ਦੀਪੂ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਔਰ ਮਾਤਾ ਰਾਣੀ ਦੀ ਬੜੀ ਮਿਹਰ ਹੈ, ਬਾਲਾਜੀ ਮਹਾਰਾਜ ਦੀ ਅਸੀਮ ਕਿਰਪਾ ਹੈ। ਵੀ ਪਤਾ ਗਰਮੀ 'ਚ ਬੈਠਣਾ ਬੜਾ ਔਖਾ ਹੈ, ਬੋਲ ਸੱਚੇ ਦਰਬਾਰ ਕੀ। ਪਰ ਜਿਹੜਾ ਬੈਠਾ ਹੈ ਮਾਂ ਜਿਹੜਾ ਕੁਝ ਸੋਚ ਕੇ, ਮੇਰੇ ਸਾਡੇ ਵੀਰ ਅਸ਼ੋਕ ਸ਼ਰਮਾ ਜੀ, ਸਾਡੇ ਸਬ ਇੰਸਪੈਕਟਰ, ਮਾਤਾ ਰਾਣੀ ਹੋਰ ਤੁਹਾਨੂੰ ਤਰੱਕੀਆਂ ਦੇਵੇ। ਹੁਣ ਦੋ ਨੇ ਫਿਰ ਤਿੰਨ ਸਟਾਰ ਹੋ ਜਾਣ। ਬੋਲ ਸੱਚੇ ਦਰਬਾਰ ਕੀ। ਸਾਡੇ ਪੂਰੇ ਪਰਿਵਾਰ ਦੀ, ਸਾਡੇ ਬੱਚਿਆਂ ਦੀ, ਆਸਟ੍ਰੇਲੀਆ ਵਾਲਿਆਂ ਦੀ, ਕੈਨੇਡਾ ਵਾਲਿਆਂ ਦੀ ਹਾਜ਼ਰੀ ਮਾਤਾ ਰਾਣੀ ਪ੍ਰਵਾਨ ਕਰੇ। ਔਰ ਸਦਾ ਸਦਾ ਸਾਡੇ ਸ਼ਰਮਾ ਜੀ, ਅਸ਼ੋਕ ਸ਼ਰਮਾ ਜੀ, ਉਹਨਾਂ ਵੱਲੋਂ ਵੀ ਅਰਦਾਸ ਮੇਰੇ ਕੋਲ ਪਹੁੰਚੀ ਹੈ। ਇੱਥੇ ਰੱਖ ਲਓ ਯਾਰ, ਫੋਨ ਕਿੱਥੇ ਗਿਆ? ਔਰ ਮੈਂ ਸਾਰੀਆਂ ਭੈਣਾਂ ਨੂੰ ਇੱਕ ਪ੍ਰਾਰਥਨਾ ਕਰਾਂ, ਇਹ ਮਾਂ ਚਿੰਤਪੁਰਨੀ ਜਾਗਰਣ ਕਮੇਟੀ, ਮੰਦਰ ਕਮੇਟੀ, ਸਾਰੇ ਕਿਸ਼ਨਪੁਰੇ ਵਾਲੇ, ਸੰਗਰੂਰ ਵਾਲੇ, ਇੱਕ ਵਾਰ ਮਾਂ ਚਿੰਤਪੁਰਨੀ ਦੇ ਚਰਨਾਂ 'ਚ ਇੱਕ ਵਾਰ ਹੱਥ ਪ੍ਰਾਰਥਨਾ ਕਰਕੇ, ਇੱਕ ਵਾਰ ਦੋਨੋਂ ਹੱਥ ਉੱਪਰ ਕਰਕੇ ਮਾਂ ਦੇ ਚਰਨਾਂ 'ਚ ਪ੍ਰਾਰਥਨਾ ਕਰਿਓ ਕਿ ਮਾਂ ਸਾਡਾ ਇਹ ਜਗਰਾਤਾ ਕਬੂਲ ਕਰਿਓ, ਨਿਰਵਿਘਨ ਸੰਪੂਰਨ ਕਰਿਓ, ਸਾਡੇ ਪੂਰੇ ਨਗਰ ਤੇ ਤੁਹਾਡੀ ਮਿਹਰ ਬਣੀ ਰਹੇ। ਔਰ ਸਾਡਾ ਰਾਹੁਲ ਸ਼ਰਮਾ ਜੀ, ਉਹਨਾਂ ਵੱਲੋਂ ਵੀ ਇਹ ਅਰਦਾਸ ਮੇਰੇ ਕੋਲ ਪਹੁੰਚੀ ਹੈ। ਸਾਡੇ ਵੀਰ ਅਸ਼ੋਕ ਸ਼ਰਮਾ ਜੀ ਤੇ ਰਾਹੁਲ ਸ਼ਰਮਾ, ਲਵਿਸ਼ ਫਰਨੀਚਰ, ਉਹਨਾਂ ਵੱਲੋਂ ਵੀ ਦਰਬਾਰ 'ਚ ਅਰਦਾਸ ਮੇਰੇ ਕੋਲ ਪਹੁੰਚੀ ਹੈ। ਲਵਿਸ਼ ਫਰਨੀਚਰ, ਇਹ ਵੀ ਮਾਤਾ ਦੀ ਹਾਜ਼ਰੀ ਪ੍ਰਵਾਨ ਕਰੇ। ਜੈ ਮਾਤਾ ਦੀ। ਫਿਰ ਇੱਕ ਵਾਰ ਮਿਲ ਕੇ ਗਏ ਹੋ ਸਾਰੇ ਕਿ ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ, ਫਿਰ ਮੈਨੂੰ ਚਿੰਤਾ, ਉਹ ਫਿਰ ਤੁਹਾਨੂੰ ਚਿੰਤਾ। ਜਿਹਨੂੰ ਜਿਹਨੂੰ ਬੈਠੇ ਚਿੰਤਪੁਰਨੀ ਦਰਬਾਰ 'ਚ, ਇੱਕ ਵਾਰ ਸਾਰੀਆਂ ਭੈਣਾਂ, ਸਾਰੇ ਮੇਰੇ ਵੀਰ, ਇੱਕ ਵਾਰ ਦੋਨੋਂ ਹੱਥ ਉੱਪਰ। ਸੰਕੋਚ ਨਾ ਕਰਿਓ ਜੇ ਲਾਈਨ ਚ ਆ ਰਹੇ ਹੋ, ਆਉਂਦਾ ਵੀ ਬੋਲੇ, ਜਾਂਦਾ ਵੀ ਬੋਲੇ, ਜੈ ਮਾਤਾ ਦੀ। ਇੱਕ ਵਾਰ ਦੋਨੋਂ ਹੱਥ ਉੱਪਰ, ਇੱਥੇ ਮਿਲ ਕੇ ਗਏ ਹੋ। ਮਾਂ ਚਿੰਤਪੁਰਨੀ ਨਾਲ ਮੇਰੇ, ਅੱਜ ਚਿੰਤਾ ਦੂਰ ਕਰਕੇ ਜਾਣੀ ਹੈ। ਦੋਨੋਂ ਹੱਥ ਉੱਪਰ, ਤਾੜੀ ਇੱਥੇ ਮਿਲਣੀ ਚਾਹੀਦੀ ਹੈ। ਆਗੇ ਬੋਲੀ ਜੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮੇਰੇ ਹਰ ਪਲ ਦੀ, ਮੇਰੀ ਹਰ ਗੱਲ ਦੀ, ਮੇਰੀ ਹਰ ਪਲ ਦੀ, ਮੇਰੀ ਹਰ ਗੱਲ ਦੀ, ਮੇਰੀ ਹਰ ਪਲ ਦੀ, ਮੇਰੀ ਹਰ ਗੱਲ ਦੀ, ਮੇਰੇ ਹਰ ਪਲ ਦੀ, ਮੇਰੇ ਹਰ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਮੈਨੂੰ ਚਿੰਤਾ ਕਿਸ ਗੱਲ ਦੀ? ਮਾਂ ਚਿੰਤਪੁਰਨੀ ਨਾਲ ਮੇਰੇ
ਚਿੰਤਾ ਕਿਸ ਗੱਲ ਦੀ?
ਤੂੰ ਜੱਟ ਦਾ ਸਿਰ ਤੇ ਹੱਥ ਰੱਖਿਆ, ਮੇਰੀ ਬੱਲੇ ਬੱਲੇ ਹੋ ਗਈ,
ਮੇਰੀ ਬੱਲੇ ਬੱਲੇ ਹੋ ਗਈ, ਮੇਰੀ ਬੱਲੇ ਬੱਲੇ ਹੋ ਗਈ।
ਤੂੰ ਜੱਟ ਦਾ ਸਿਰ ਤੇ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ,
ਮੇਰੀ ਬੱਲੇ ਬੱਲੇ ਕਰ ਦਿੱਤੀ, ਮੇਰੀ ਬੱਲੇ ਬੱਲੇ ਕਰ ਦਿੱਤੀ।
ਤੇਰੇ ਚਰਨਾਂ ਦੇ ਵਿੱਚ ਬੈਠਿਆਂ ਦੀ ਜ਼ਿੰਦਗੀ ਸਕੂਨ ਨਾਲ ਭਰ ਦਿੱਤੀ,
ਸਕੂਨ ਨਾਲ ਭਰ ਦਿੱਤੀ, ਜ਼ਿੰਦਗੀ ਸਕੂਨ ਨਾਲ ਭਰ ਦਿੱਤੀ।
ਤੇਰਾ ਨਾਂ ਲੈ ਕੇ ਕੰਮ ਕਾਰ ਚੱਲੇ, ਤੇਰਾ ਨਾਂ ਲੈ ਕੇ ਕੰਮ ਕਾਰ ਚੱਲੇ, ਹਰ ਕਾਜ ਚੱਲੇ।
ਮਾਂ ਸ਼ੇਰਾਂ ਵਾਲੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ?
ਮਾਂ ਚਿੰਤਪੁਰਨੀ ਨਾਲ ਮੇਰੇ,
ਮੈਨੂੰ ਚਿੰਤਾ ਕਿਸ ਗੱਲ ਦੀ?
ਮੈਂ ਅੱਜ ਤੱਕ ਜੋ ਵੀ ਮੰਗਿਆ ਏ, ਤੂੰ ਝੋਲੀ ਮੇਰੇ ਪਾ ਦਿੱਤਾ।
ਤੂੰ ਝੋਲੀ ਮੇਰੇ ਪਾ ਦਿੱਤਾ, ਤੂੰ ਝੋਲੀ ਮੇਰੇ ਪਾ ਦਿੱਤਾ।
ਮੈਂ ਅੱਜ ਤੱਕ ਜੋ ਵੀ ਮੰਗਿਆ ਏ, ਤੂੰ ਝੋਲੀ ਮੇਰੇ ਪਾ ਦਿੱਤਾ।
ਤੂੰ ਝੋਲੀ ਮੇਰੇ ਪਾ ਦਿੱਤਾ, ਤੂੰ ਝੋਲੀ ਮੇਰੇ ਪਾ ਦਿੱਤਾ।
ਮੈਂ ਇੰਨੇ ਜੋਗਾ ਹੈ ਨਹੀਂ ਸੀ, ਤੂੰ ਜਿੰਨੇ ਯੋਗ ਬਣਾ ਦਿੱਤਾ।
ਤੂੰ ਜਿੰਨੇ ਯੋਗ ਬਣਾ ਦਿੱਤਾ, ਤੂੰ ਜਿੰਨੇ ਯੋਗ ਬਣਾ ਦਿੱਤਾ।
ਕੋਈ ਐਸੀ ਸੇਵਾ ਦੇ ਦਾਤੀ, ਕੋਈ ਐਸੀ ਸੇਵਾ ਦੇ ਦਾਤੀ, ਤੇਰਾ ਸੇਵਾਦਾਰ ਕਹਾਵਾਂ।
ਨਾਲ ਮੇਰੇ ਮੈਨੂੰ ਚਿੰਤਾ ਕਿਸ ਗੱਲ ਦੀ?
ਮਾਂ ਚਿੰਤਪੁਰਨੀ ਨਾਲ ਮੇਰੇ
ਮੈਨੂੰ ਚਿੰਤਾ ਕਿਸ ਗੱਲ ਦੀ?
ਸਾਰੇ ਬੋਲੋ, ਜ਼ੋਰ ਸੇ ਬੋਲੋ, ਮਿਲਕਰ ਬੋਲੋ, ਆਵਾਜ਼ ਨਹੀਂ ਆਈ। ਸਾਰੇ ਬੋਲੋ, ਜ਼ੋਰ ਸੇ ਬੋਲੋ, ਅਗਲੇ ਵੀ ਬੋਲਣ, ਪਿਛਲੇ ਵੀ ਬੋਲੋ। ਮੈਨੂੰ ਨੀ ਸੁਣਿਆ, ਜੀਵ ਨੀ ਕੱਸਦੀ, ਫੁੱਲ ਨੀ ਲੱਗਦਾ। ਕਿੱਥੇ ਗਈਆਂ, ਕਿੱਥੇ ਗਈਆਂ ਭਗਤੋ ਤਾੜੀਆਂ, ਕਿੱਥੇ ਗਈਆਂ? One two three four. ਸਾਰੇ ਬੋਲੋ, ਜ਼ੋਰ ਸੇ ਬੋਲੋ, ਮਿਲਕਰ ਬੋਲੋ। ਵੀਰ ਵੀ ਬੋਲਣ, ਭੈਣਾਂ ਵੀ ਬੋਲਣ, ਧੀਆਂ ਵੀ ਬੋਲਣ, ਆਉਂਦਾ ਵੀ ਬੋਲੇ, ਜਾਂਦਾ ਵੀ ਬੋਲੇ। ਫਿਰ ਸਾਰੇ ਬੋਲੋ, ਸਭ ਮਿਲ ਕੇ ਬੋਲੋ, ਮਾਂ ਚਿੰਤਪੁਰਨੀ ਨਾਲ ਮੇਰੇ। ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ ਨਾਲ ਮੇਰੇ, ਮਾਂ ਸ਼ੇਰਾਂ ਵਾਲੀ ਨਾਲ ਮੇਰੇ। ਫਿਰ ਤਾੜੀ ਵਜਾ ਕੇ।
ਆਵਾਂਗੇ ਆਵਾਂਗੇ ਹਰ ਸਾਲ ਮਜਨ ਤੇਰੇ ਆਵਾਂਗੇ, ਗਾਵਾਂਗੇ ਗਾਵਾਂਗੇ ਗੁਣਗਾਨ ਮਜਨ ਤੇਰਾ ਗਾਵਾਂਗੇ। ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਹਾਜ਼ਰੀਆਂ, ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਹਾਜ਼ਰੀਆਂ। ਮੈਨੂੰ ਮਾਫ ਕਰੀ, ਮਾਫ ਕਰੀ ਮੇਰੀ ਮਾਂ, ਭੁੱਲ ਚੁੱਕ ਮਾਫ ਕਰੀ। ਇਨ ਝੰਡਿਆਂ ਦਾ ਝੰਡਿਆਂ ਦਾ ਰੰਗ ਲਾਲ ਮਈਆ ਤੇਰੇ ਝੰਡਿਆਂ ਦਾ। ਮਾਂ ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮਾਂ ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਮੇਰੀ ਹਰ ਪਲ ਦੀ, ਮੇਰੀ ਹਰ ਗੱਲ ਦੀ, ਮੇਰੇ ਹਰ ਪਲ ਦੀ, ਮੇਰੀ ਹਰ ਗੱਲ ਦੀ। ਮਾਂ ਸ਼ੇਰਾਂ ਵਾਲੀ ਨਾਲ ਤੇਰੇ ਫਿਰ ਮੈਨੂੰ ਚਿੰਤਾ, ਮਾਂ ਜੋਧਾਂ ਵਾਲੀ ਨਾਲ ਮੇਰੇ। ਸੁਣੀ ਮਛੜਾ ਵਾਲੀ ਮਾਂ ਕਹਿੰਦੀਆਂ, ਸੁਣੀ ਮਛੜਾ ਵਾਲੀ ਮਾਂ ਕਹਿੰਦੀਆਂ, ਓਏ ਕਰ ਮਹਿਰਾਂ ਦੀ ਸ਼ਾਮ ਸ਼ਾਮੇ ਬਹਿੰਦੀਆਂ, ਓਏ ਕਰ ਮਹਿਰਾਂ ਦੀ ਸ਼ਾਮ ਸ਼ਾਮੇ ਬਹਿੰਦੀਆਂ। ਸੁਣੀ ਮਛੜਾ ਵਾਲੀ ਜੋ ਲਾਲੜੀਆਂ, ਓਏ ਸੁਣੀ ਮਛੜਾ ਵਾਲੀ ਜੋ ਲਾਲੜੀਆਂ, ਸੰਗਤਾਂ ਦਰ ਤੇ ਆਈਆਂ ਕਰਮਾਂ ਵਾਲੜੀਆਂ, ਇਹ ਸੰਗਤਾਂ ਦਰ ਤੇ ਆਈਆਂ ਕਰਮਾਂ ਵਾਲੜੀਆਂ।
ਹਾਜ਼ਰੀਆਂ ਹਾਜ਼ਰੀਆਂ ਪ੍ਰਵਾਨ ਕਰੋ ਮਾਂ ਹਾਜ਼ਰੀਆਂ, ਹਾਜ਼ਰੀਆਂ ਹਾਜ਼ਰੀਆਂ ਪ੍ਰਵਾਨ ਕਰੋ ਮਾਂ ਹਾਜ਼ਰੀਆਂ। ਮੈਨੂੰ ਮਾਫ ਕਰੀ, ਮਾਫ ਕਰੀ ਮੇਰੀ ਮਾਂ ਕੇ ਭੁੱਲ ਚੁੱਕ ਮਾਫ ਕਰੀ, ਮਾਫ ਕਰੀ, ਮਾਫ ਕਰੀ ਮੇਰੀ ਮਾਂ ਕੇ ਭੁੱਲ ਚੁੱਕ ਮਾਫ ਕਰੀ। ਤੇਰੇ ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ ਮਯਰੀ, ਤੇਰੇ ਝੰਡਿਆਂ ਦਾ, ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ ਮਯਰੀ, ਤੇਰੇ ਝੰਡਿਆਂ ਦਾ। ਸਾਰੇ ਬੋਲੋ, ਜ਼ੋਰ ਸੇ ਬੋਲੋ, ਜੈ ਮਾਤਾ ਦੀ, ਮਿਲਕਰ ਬੋਲੋ, ਜੈ ਮਾਤਾ ਦੀ, ਜ਼ੋਰ ਸੇ ਬੋਲੋ, ਜੈ ਮਾਤਾ ਦੀ, ਰਲ ਮਿਲ ਬੋਲੋ, ਜੈ ਮਾਤਾ ਦੀ, ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ, ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ। ਮੇਰੇ ਵੀਰ ਰਾਜਕੁਮਾਰ ਜੀ, ਉਹਨਾਂ ਵੱਲੋਂ ਵੀ ਹਾਜ਼ਰੀ ਮੇਰੇ ਕੋਲ ਅਰਦਾਸ ਪਹੁੰਚੀ ਹੈ। ਇੱਕ ਮਾਂ ਦਾ ਫਖਰ, ਉਹਦੇ ਵੱਲੋਂ ਵੀ ਅਰਦਾਸ ਮੇਰੇ ਕੋਲ ਪਹੁੰਚੀ ਹੈ। ਸਾਡੇ ਵੀਰ, ਸਾਡੇ ਡਾਕਟਰ ਸਾਹਿਬ ਹੇਮਰਾਜ ਜੀ, ਉਹਨਾਂ ਦਾ ਪੂਰਾ ਪਰਿਵਾਰ, ਸਾਡੇ ਵੀਰ ਰਾਜਕੁਮਾਰ ਜੀ, ਉਹਨਾਂ ਵੱਲੋਂ ਜੋ ਅਰਦਾਸ ਮੇਰੇ ਕੋਲ ਪਹੁੰਚੀ, ਪੂਰੇ ਪਰਿਵਾਰ ਦੀ ਹਾਜ਼ਰੀ ਪ੍ਰਵਾਨ ਹੋਵੇ। ਉਹੀ ਪ੍ਰਾਰਥਨਾ ਕਰਦੇ ਹੋਏ ਜਿੰਨੀ ਵੀ ਕੋਈ ਅਰਦਾਸ ਹੈ ਉਹ ਮਾਂ ਦੇ ਚਰਨਾਂ ਸਮਰਪਿਤ ਹੈ। ਮਾਂ ਦੇ ਚਰਨਾਂ 'ਚ ਤੁਹਾਡੀ ਅਰਦਾਸ ਪ੍ਰਵਾਨ ਹੋਵੇ। ਪਹਿਲਾਂ ਵੀ ਤੁਹਾਡਾ ਬੜਾ ਸਹਿਯੋਗ ਹੈ ਔਰ ਇਹ ਹੋਰ ਅਰਦਾਸਾਂ ਜੋ ਮੇਰੇ ਕੋਲ ਪਹੁੰਚੀ ਹੈ, ਮਾਤਾ ਰਾਣੀ ਤੁਹਾਡੀ ਹਰ ਹਾਜ਼ਰੀ ਪ੍ਰਵਾਨ ਕਰੇ, ਸਦਾ ਸਦਾ ਅੰਗ ਸੰਗ ਰਹੇ, ਸਦਾ ਸਦਾ ਮਾਤਾ ਰਾਣੀ ਦੀ ਮਿਹਰ ਤੁਹਾਡੇ ਤੇ ਬਣੀ ਰਹੇ। ਔਰ ਜਿੰਨੀ ਸੰਗਤ ਹੈ ਉਹੀ ਪ੍ਰਾਰਥਨਾ ਕਰਦੇ ਹੋਏ ਬਸ ਲਾਈਨ ਚ ਆਉਂਦੇ ਜਾਇਓ ਔਰ ਜਿੱਥੇ ਸਥਾਨ ਮਿਲੇ ਅੱਜ ਉਹੀ ਮੰਜ਼ਰ ਲੱਗੇ ਵੀ ਮਾਂ ਚਿੰਤਪੁਰਨੀ ਦਰਬਾਰ ਤੇ ਪਹੁੰਚੇ ਹੋਏ ਆ। ਬੋਲ ਸੱਚੇ ਦਰਬਾਰ ਕੀ। ਸਾਰੇ ਬੋਲੋ, ਜ਼ੋਰ ਸੇ ਬੋਲੋ, ਮਿਲਕਰ ਬੋਲੋ, ਸਾਰੇ ਬੋਲੋ, ਮਿਲਕਰ ਬੋਲੋ, ਜੈਕਾਰਾ ਏ ਮਾਤਾ ਚਿੰਤਪੁਰਨੀ ਜੀ ਦਾ, ਜੈਕਾਰਾ ਏ ਮਾਤਾ ਸ਼ੇਰਾਂ ਵਾਲੀ ਜੀ ਦਾ। ਹੇ ਮਈ ਮੇਰੀ ਸੁੱਚੀਆਂ ਜੋਤਾਂ ਵਾਲੇ ਮਾਤਾ ਜੀ ਤੁਹਾਡੀ
ਸਦਾ ਹੀ ਜੈ।
ਇਹਨਾਂ ਭਗਤਾਂ ਦੀ ਹਾਜ਼ਰੀ ਪ੍ਰਵਾਨ ਕਰਨ ਵਾਲੇ ਮਾਤਾ ਜੀ ਤੁਹਾਡੀ
ਸਦਾ ਜੈ।
ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ। ਔਰ ਇੱਕ ਵਾਰੀ ਜਿੰਨੀ ਸੰਗਤ ਹੋ, ਜਿੰਨੇ ਮੇਰੇ ਭੈਣਾਂ ਮੇਰੇ ਵੀਰ ਬੈਠੇ ਹੋ, ਜਦ ਤੱਕ ਇਹ ਭਗਤ ਮਾਂ ਦੇ ਚਰਨਾਂ ਚ ਲੱਗੀ।